ਟਰਾਲੀ ਚੋਰ ਮੁਰਦਾਬਾਦ, ਏਸੀ ਚੋਰ ਮੁਰਦਾਬਾਦ, ਟੈਂਕ ਚੋਰ ਮੁਰਦਾਬਾਦ।
ਪ੍ਰਧਾਨ ਸਾਹਿਬ, mla ਨੂੰ ਇਹ ਜਿਹਾ ਡਰ ਕੀ ਹੋ ਗਿਆ ਜੋ ਸੋਤੋਂ ਡਰਨ ਇੰਨਾ ਲੱਗਾ, ਡੰਡੇ ਨਾਲ ਜਾਂ ਝੰਡੇ ਨਾਲ?
ਦੇਖੋ, ਆਹ ਕਿਸਾਨ ਖੜੇ ਆ, ਕਿਸਾਨਾਂ ਕੋਲੇ ਝੰਡੇ ਆ ਨਾ ਕੱਲੇ, ਕੋਈ ਤੋਪਾਂ ਤਾਂ ਨਹੀਂ ਸੀਗੀਆਂ ਜਾਂ ਰਫਲਾਂ ਤਾਂ ਨਹੀਂ ਹੈਗੀਆਂ।
ਹੂੰ
ਪਰ ਤੁਸੀਂ ਵੀ ਦੇਖਿਆ ਵੀ ਜਿਹੜਾ mla ਕਿਸਾਨਾਂ ਤੋਂ ਵੋਟਾਂ ਲੈ ਕੇ ਆਏ ਸੀਗਾ, ਅੱਜ ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਗਲੀਆਂ ਦੇ ਵਿੱਚ ਹੀ ਲੰਘ ਕੇ ਅੰਦਰ ਆਇਆ ਉਦਘਾਟਨ ਕਰਨ, ਗਲੀਆਂ ਵਿੱਚ ਹੀ ਭੱਜ ਭੱਜ ਕੇ ਗਿਆ। ਆਹ ਪੁਲਿਸ ਪ੍ਰਸ਼ਾਸਨ ਖੜਾ, ਅਸੀਂ ਇਹਨਾਂ ਨੂੰ ਭਰੋਸਾ ਦਿੱਤਾ ਵੀ ਆਹ ਖੜੇ ਆ ਅਸੀਂ, ਕੋਈ ਸਾਡਾ ਇਹਨਾਂ ਦੇ ਨਾਲ ਨਹੀਂ, ਅਸੀਂ ਸਵਾਲ ਜਵਾਬ ਕਰਾਂਗੇ, ਸਾਡੇ ਇੱਥੇ ਖੜ ਕੇ ਜਵਾਬ ਦੇ ਦੇਣ। ਇੰਨਾ ਭਰੋਸਾ ਵੀ ਦਿੱਤਾ ਪੰਜਾਬ ਪੁਲਿਸ ਨੂੰ ਵੀ ਉਹ ਚੌਂਤਰੇ ਤੇ ਖੜਾਂਗੇ ਮਗਰ, ਵੀ ਇੱਥੇ ਖੜ ਜਾਣ, ਇੱਥੋਂ ਜਵਾਬ ਦੇ ਦੇਣ, ਪਰ ਇੱਥੋਂ ਵੀ ਜਵਾਬ ਨਹੀਂ ਦਿੱਤਾ ਹੈਗਾ। ਉਲਟਾ ਪਿੰਡ ਦੀਆਂ ਗਲੀਆਂ ਦੇ ਵਿੱਚ ਹੀ ਨਿਕਲ ਕੇ ਸਕੂਲ 'ਚ ਜਾ ਕੇ ਦਾਖਲ ਹੋਏ ਨੇ ਚੋਰਾਂ ਵਾਂਗੂ।
ਤੁਹਾਡੇ ਕੋਲ ਉਹਨਾਂ ਨੂੰ ਡਰ ਤਾਂ ਨਹੀਂ ਹੈਗਾ ਵੀ ਤੁਸੀਂ ਉਹਨਾਂ ਦੇ ਬੰਬ ਛੱਡ ਦੋ ਜਾਂ ਗੋਲੀ ਮਾਰ ਦੋ? ਇਹੋ ਜਿਹਾ ਡਰ ਉਹਨਾਂ ਨੂੰ ਕਾਹਦਾ ਵਗਾ ਸੋਤੋਂ?
ਨਹੀਂ,
ਤੁਸੀਂ ਤਾਂ ਸ਼ਾਂਤਮਈ ਗੱਲ ਹੀ ਕਰਨੀ ਆ ਉਹਨਾਂ ਨਾਲ।
ਅਸੀਂ ਤਾਂ ਸ਼ਾਂਤਮਈ, ਸਾਡੇ ਤਾਂ ਸਵਾਲਾਂ ਦੇ ਜਵਾਬ, ਅਸੀਂ ਤਾਂ ਕਹਿੰਦੇ ਆ ਦੋ ਮਿੰਟ ਦਾ ਸਮਾਂ ਦੇ ਦੇਣ, ਸਾਡੇ ਦੋ ਜਿਹੜੇ ਜਵਾਬ ਨੇ ਸਵਾਲਾਂ ਦੇ ਉਹ ਦੇ ਦੇਣ। ਸਾਡਾ ਉਹਨਾਂ ਨਾਲ ਕੋਈ ਸਾਡੀ ਨਿੱਜੀ ਦੁਸ਼ਮਣੀ ਨਹੀਂ ਹੈਗੀ। ਇਹ ਹਲਕੇ ਦੇ ਨੁਮਾਇੰਦਗੀ ਹੈ ਇਹਨਾਂ ਕੋਲੇ, ਇਹ ਹਲਕੇ 'ਚ ਜਵਾਬ ਦੇ ਆ ਇਹਨਾਂ ਦੇ, ਪਰ ਅੱਜ ਜਵਾਬ ਦੇਣ ਦੀ ਬਜਾਏ ਚੋਰੀ ਚੋਰੀ ਭੱਜ ਰਹੇ ਨੇ ਕਿਸਾਨਾਂ ਤੋਂ। ਇਹੀ ਕਿਸਾਨਾਂ ਨੇ ਵੋਟਾਂ ਪਾਈਆਂ ਨੇ, ਇਹਨਾਂ ਨੇ ਜਿਤਾਇਆ। ਅੱਜ ਕੀ ਡਰ ਹੋ ਗਿਆ ਇਹਨਾਂ ਤੋਂ ਵੀ ਜਿਹੜੇ ਇਹ ਗਲੀਆਂ ਵਿੱਚ ਲੁਕ ਲੁਕ ਕੇ ਭੱਜਦੇ ਨੇ?
ਜਿਵੇਂ ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ ਹੈ ਵੀ ਪ੍ਰਸ਼ਾਸਨ ਕਹਿੰਦਾ ਵੀ ਬਹਿ ਕੇ ਗੱਲ ਕਰਾ ਸਕਦੇ ਆਂਗੇ, ਫਿਰ ਪ੍ਰਸ਼ਾਸਨ ਨੇ ਤੁਹਾਨੂੰ ਅੰਦਰ ਬੰਦ ਕਿਉਂ ਕਰ ਲਿਆ ਕਿ ਅੰਦਰ ਦੇ ਵਿੱਚ ਕਿਹੜਾ ਇੱਕ ਗੇਟ ਸੀ, ਉਹ ਮੂਹਰੇ ਤੁਹਾਨੂੰ ਕਾਬੂ ਕਰ ਲਿਆ ਵੀ ਗਾਹਾਂ ਤੁਸੀਂ ਜਾ ਨਾ ਸਕੋ?
ਦੇਖੋ, ਪ੍ਰਸ਼ਾਸਨ ਨਾਲ ਪ੍ਰਸ਼ਾਸਨ ਕਹਿੰਦੇ ਵੀ ਤੁਹਾਡੀ ਗੱਲ ਕਰਾਵਾਂਗੇ, ਅਸੀਂ ਭਰੋਸੇ ਤੇ ਰਹੇ।
ਹੂੰ
ਪ੍ਰਸ਼ਾਸਨ ਤੇ ਤਾਂ ਕੱਲ੍ਹ ਦਾ ਡੰਡੇ ਤੇ ਡੰਡੇ ਦਾ ਜ਼ੋਰ ਚੜਾਇਆ ਹੋਇਆ ਸਾਡੇ ਤੇ ਇਹਨਾਂ ਨੇ।
ਹੂੰ
ਸਾਡੇ ਘਰਾਂ ਦੇ ਵਿੱਚ ਰੇਡਾਂ ਮਾਰ ਰਹੇ ਨੇ, ਸਾਨੂੰ ਘਰੋਂ ਇਹਨਾਂ ਨੂੰ ਚੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ। ਸਾਡੇ ਜਿਹੜੇ ਕਿਸਾਨ ਸੀਗੇ ਇੱਥੇ ਦੇ, ਉਹ ਕਿਸਾਨਾਂ ਨੂੰ ਘਰ ਦੇ ਵਿੱਚ ਹੀ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਦੇ ਦਰਾਂ ਦੇ ਵਿੱਚ ਫੋਰਸਾਂ ਵਧਾਈਆਂ ਬਿਠਾਈਆਂ ਗਈਆਂ ਔਰ ਫੋਰਸਾਂ ਬਿਠਾ ਕੇ ਉਹਨਾਂ ਨੂੰ ਦਬਕਾਉਣਾ ਚਾਹਿਆ। ਪਹਿਲਾਂ ਵੀ ਇਹਨਾਂ ਨੇ ਮਾਰ ਕੇ ਰੇਡਾਂ ਵੀ ਘਰਾਂ ਦੇ ਵਿੱਚ, ਜਾਂ ਬਲਾਕ ਪ੍ਰਧਾਨ ਹੋਇਆ ਚਾਹੇ ਬਲਾਕ ਦੇ ਆਗੂ, ਉਹਨਾਂ ਦੇ ਘਰੇ ਪੁਲਿਸ ਬਿਠਾਈ, ਪੁਲਿਸ ਦੇ ਗੇੜੇ ਮਰਵਾਏ ਵੀ ਇਹ ਦਬਕਾਉਣਾ ਚਾਹੁੰਦੇ ਆ। ਅਸੀਂ ਦਬਣ ਵਾਲੇ ਨਹੀਂ ਹੈਗੇ, ਅਸੀਂ ਆਪਣੇ ਸਵਾਲਾਂ ਦੇ ਜਵਾਬ ਲੈ ਕੇ ਰਹਾਂਗੇ। ਜੇ ਸੱਚੇ ਨੇ ਤਾਂ ਜਵਾਬ ਦੇ ਕੇ ਜਾਣ, ਹੁਣ ਵੀ ਖੜੇ ਆ, ਅੰਦਰ ਵੜੇ ਹੋਏ ਨੇ, ਆ ਖੜੇ ਆ, ਜੇ ਸੱਚੇ ਨੇ ਜਵਾਬ ਦੇ ਕੇ ਜਾਣ, ਜੇ ਚੋਰ ਨੇ ਤਾਂ ਫਿਰ ਅਗਲੀਆਂ ਗਲੀਆਂ 'ਚ ਭੱਜਣਗੇ।
ਜੇ ਹੁਣ ਇੱਥੋਂ ਸ਼ਾਂਤਮਈ mla ਬਾਗੇ ਤੇ ਅੱਗੇ ਵਾਲਾ ਆਪਦਾ ਪ੍ਰਸ਼ਾਸਨ ਕੀ ਹੋਊਗਾ ਪ੍ਰੋਗਰਾਮ?
ਜੋ ਅੱਗੇ ਰਣਨੀਤੀ ਬਣੂਗੀ ਸਾਡੇ ਜਥੇਬੰਦੀ ਦੀ, ਇਹ ਜਥੇਬੰਦੀ ਦਾ ਲਿਖਿਆ ਹੋਇਆ ਪ੍ਰੋਗਰਾਮ ਆ, ਜੋ ਅੱਗੇ ਰਣਨੀਤੀ ਆਊਗੀ ਉਹ ਤੇ ਜੋ ਵੀ ਫੈਸਲਾ ਹੋਊਗਾ ਉਹ ਉਹ ਤੇ ਜੋ ਹੋਊਗਾ ਉਸੇ ਪ੍ਰੋਗਰਾਮ
ਹਾਂਜੀ, ਹੁਣ ਸ਼ਾਂਤਮਈ ਖੜੀ ਨਹੀਂ ਹੈਗਾ ਆਪਾਂ।
ਸਾਥ ਮਈਆ, ਅਸੀਂ ਬਿਲਕੁਲ ਸਾਥ ਮਈਆ, ਸਾਡਾ ਕੋਈ ਮਸਲਾ ਨਹੀਂ ਹੈਗਾ। ਅਸੀਂ ਇਹਨਾਂ ਦੇ ਆ ਖੜੇ ਆ, ਅਸੀਂ ਤਾਂ ਕਹਿੰਦੇ ਸਾਡੇ ਹੁਣ ਵੀ ਸਵਾਲਾਂ ਦੇ ਜਵਾਬ ਦੇ ਦੇਣ ਆ ਕੇ। ਜਿਹੜਾ ਸਾਡਾ ਇਹਨਾਂ ਨੇ ਸਮਾਨ ਚੱਕਿਆ, ਸਾਡਾ ਸਾਡੇ ਉੱਥੋਂ ਮੋਰਚੇ ਪੱਟੇ ਗਏ ਨੇ, ਜਾਂ ਜਿਹੜਾ ਹੁਣ ਸਾਡੇ ਕਿਸਾਨਾਂ ਨੂੰ ਦਬਾਇਆ ਜਾ ਰਿਹਾ ਉਹਨਾਂ ਦੇ ਘਰੇ, ਪਤਾ ਨਹੀਂ ਕਿਉਂ, ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦੀ ਵੀ ਇੰਨਾ ਡਰ ਕੀ ਹੋ ਗਿਆ ਜਿਹੜੀ ਉਹਨਾਂ ਦੇ ਘਰੇ ਰੇਡਾਂ ਪਵਾ ਰਹੇ ਨੇ ਪੁਲਿਸ ਤੋਂ। ਇਹ ਬਾਰ-ਬਾਰ ਉਹਨਾਂ ਦੇ ਘਰੇ, ਕਿਤੇ ਸਵੇਰੇ ਚਲੇ ਗਏ, ਕਿਤੇ ਸ਼ਾਮ ਨੂੰ ਚਲੇ ਗਏ, ਵੀ ਉਹ ਕਿਸਾਨਾਂ ਨੂੰ ਉਹਨਾਂ ਨੂੰ ਫੜ ਕੇ ਲੈ ਕੇ ਉਹਨਾਂ ਨੂੰ ਧਮਕਾਇਆ ਜੋ
ਕਿਹੜਾ ਖਾੜੇ ਪਿੰਡ ਦੇ ਵਿੱਚ ਆਪਾਂ ਦੇਖਿਆ ਵਾ ਵੀ ਉਹ ਵੀ ਆਪਣੇ mla ਸਾਹਿਬ ਦੇ ਇਲਾਕੇ 'ਚ ਪੈਂਦਾ ਵਾ ਖਾੜਾ ਪਿੰਡ ਵੀ।
ਜਿਹੜਾ ਦੇਖੋ ਖਾੜੇ ਜਿਹੜੀ ਫੈਕਟਰੀ ਦਾ ਮਸਲਾ, ਉਹ ਵੀ ਲੁਧਿਆਣੇ ਜ਼ਿਲ੍ਹੇ ਦਾ, ਪਰ ਉੱਥੇ ਵੀ ਕਿਸਾਨਾਂ ਦੇ ਉੱਤੇ ਰਾਤ ਨੂੰ ਦੋ ਵਜੇ ਪੁਲਿਸ ਪ੍ਰਸ਼ਾਸਨ ਲਿਆ ਕੇ ਉਹਨਾਂ ਦੇ ਮੋਰਚੇ ਪੱਟੇ ਗਏ, ਉਹਨਾਂ ਦਾ ਟੈਂਟ ਭੰਨੇ ਗਏ ਉੱਥੋਂ, ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜੇ ਵੀ ਉੱਥੇ ਬੈਠੇ ਸੀਗੇ ਉਹਨਾਂ ਦੇ ਡਾਂਗਾਂ ਮਾਰੀਆਂ ਗਈਆਂ।
ਹੂੰ।
ਪਰ ਧੰਨਵਾਦ ਆ ਉਹ ਖਾੜੇ ਪਿੰਡ ਦੇ ਉਹ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਮਗਰ ਧੱਕ ਕੇ ਅੱਜ ਵੀ ਉਹ ਮੋਰਚਾ ਸਟੈਂਡ ਕੀਤਾ, ਕਿਉਂਕਿ ਜਿਹੜੀ ਉੱਥੇ ਫੈਕਟਰੀ ਲੱਗ ਰਹੀ ਆ ਉਹ ਇੱਕ ਕੈਂਸਰ ਦਾ ਘਰ ਆ। ਅਸੀਂ ਕੈਂਸਰ ਨਹੀਂ ਚਾਹੁੰਦੇ, ਠੀਕ ਆ। ਇਹ ਕਹਿੰਦੇ ਵੀ ਤਰੱਕੀ ਚਾਹੀਦੀ ਆ, ਯਾਰ ਇਹੋ ਜਿਹੀ ਤਰੱਕੀ ਵੀ ਕੀ ਆ ਜਿਹੜੀ ਕੈਂਸਰ ਲੈ ਕੇ ਆਵੇ, ਉਹੋ ਜਿਹੀ ਤਰੱਕੀ ਅਸੀਂ ਕਿਤੇ ਫੋੜਿਆਂ ਤੇ ਲਾਉਣੀ ਆ ਰਗੜ ਕੇ। ਇਹ ਜਿਹੜੀ ਸਰਕਾਰ ਹੈ ਕਾਰਪੋਰੇਟ ਘਰਾਣਿਆਂ ਦੇ ਦੇ ਨਾਲ ਉਹਨਾਂ ਨੂੰ ਸਾਰਾ ਕੁਝ ਦਬਾਉਣ ਦੀ ਖਾਤਰ ਲੱਗੀ ਹੋਈ ਆ ਵੀ ਉਹਨਾਂ ਦੇ ਕੋਲ ਹੀ ਚਲਿਆ ਜਾਵੇ। ਅਸੀਂ ਕਿਸਾਨਾਂ ਨੂੰ ਦਬਾਉਣ ਲੱਗੀ ਆ, ਪਰ ਅਸੀਂ ਦਬਣ ਵਾਲੇ ਨਹੀਂ। ਜਦੋਂ ਠੀਕ ਆ, ਅੱਜ ਅੱਜ ਇਹ ਸਰਕਾਰ 'ਚ ਨੇ, ਅੱਜ ਇਹਨਾਂ ਕੋਲੇ ਪ੍ਰਸ਼ਾਸਨ ਆ, ਅੱਜ ਇਹਨਾਂ ਕੋਲੇ ਡੰਡੇ ਦਾ ਜ਼ੋਰ ਆ, ਜਦੋਂ ਇਹੀ ਡੰਡੇ ਦਾ ਜ਼ੋਰ ਚਲਿਆ ਗਿਆ ਫਿਰ ਵੀ ਅਸੀਂ ਇਹਨਾਂ ਤੋਂ ਸਵਾਲ ਜਵਾਬ ਕਰਿਆ।
ਪਹਿਲਾਂ ਤਾਂ ਇਹੀ ਮੰਤਰੀ ਜਿਹੜੇ ਸੀਗੇ ਉਹ ਆਪਣੇ ਦੇ ਵਿੱਚ ਆ ਕੇ ਬਹਿੰਦੇ। ਹੂੰ।
ਫਿਰ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਕਿਸਾਨ ਕੁੱਟੇ। ਹੁਣ ਵਾਰੀ ਵਪਾਰੀਆਂ ਦੀ ਆ, ਕਹਿੰਦਾ ਮੈਂ ਵਪਾਰੀਆਂ ਦੇ ਨਾਲ ਆ, ਵ- ਵਪਾਰੀਆਂ ਦੀ ਵਾਰੀ ਆ। ਉਹ ਭੰਡ ਦਾ ਭੰਡ ਹੀ ਨਿਕਲਿਆ।
ਵੱਡੇ ਵੀਰ, ਨਾ ਇਹ ਮਾਸਟਰ ਹੈ, ਮਾਸਟਰ ਦਾ ਮੁੰਡਾ, ਨਾ ਜ਼ਿਮੀਂਦਾਰਾਂ ਦਾ ਮੁੰਡਾ। ਹੁਣ ਤੀਜੀ ਵਾਰੀ ਹੋਰ ਪਤਾ ਲੱਗ ਜੂ।
ਹਾਂਜੀ।
ਇੱਕ ਨਾ ਮ- ਮਰਾਸੀ ਸੀ, ਉਹਨੇ ਕੀ ਕੀਤਾ, ਉਹ ਕਹਿੰਦਾ ਵੀ ਹਾਂ, ਦ- ਇੱਕ ਕੋਈ ਬੰਦਾ ਪੁੱਛਣ ਲੱਗ ਗਿਆ, ਕਹਿੰਦਾ ਤੇਰੀ।
ਅੱਛਾ ਜੀ।